Guru ਦੀ ਸਾਜੀ ਨਿਵਾਜੀ, Guru ਰੂਪ ਪਿਆਰੀ ਸਾਧ ਸੰਗਤ ਜੀ, ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੰਜ਼ਰ, ਜੋ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ, ਉਹ ਦੇਖ ਕੇ ਆਪਣਾ ਵਡਮੁੱਲਾ ਇਤਿਹਾਸ ਯਾਦ ਆਉਂਦਾ। ਅਸੀਂ ਸੋਚਦੇ ਸੀ ਕਿ ਉਹ ਯੋਧੇ, ਉਹ soorme, ਉਹ ਮਹਾਬਲੀ ਕੌਣ ਹੁੰਦੇ ਸਨ ਜਿਨ੍ਹਾਂ ਦਾ ਇਤਿਹਾਸ 'ਚ ਜ਼ਿਕਰ ਆਉਂਦਾ ਹੈ। ਉਹ ਕਿੱਦਾਂ ਦੇ ਚਿਹਰੇ ਮੋਹਰੇ ਹੁੰਦੇ ਹੋਣਗੇ, ਉਹ ਕਿੱਦਾਂ ਦੇ ਲੋਕ ਹੁੰਦੇ ਹੋਣਗੇ। ਅੱਜ ਇਤਿਹਾਸ ਪੜ੍ਹੀਦਾ ਹੈ, ਉਹਨਾਂ ਚਿਹਰਿਆਂ ਨੂੰ ਆਪਣਿਆਂ ਖਿਆਲਾਂ ਦੇ ਵਿੱਚ ਉਕਰ ਲਈਦਾ ਹੈ ਕਿ ਉਹ ਬਾਬਾ ਜੀ ਕਿੱਦਾਂ ਦੇ ਹੋਣਗੇ, ਉਹ ਯੋਧਾ ਸੂਰਮਾ ਕਿਸ ਤਰ੍ਹਾਂ ਦਾ ਹੋਏਗਾ। ਪਰ ਅੱਜ ਅਸੀਂ ਵੀ ਸਮੇਂ ਦੇ ਹਾਣੀ ਆ, ਸਾਡੀਆਂ ਅੱਖਾਂ ਨੇ ਵੀ ਅੱਜ ਇੱਕ ਯੋਧਾ ਮਾਨਵਤਾ ਲਈ ਜੂਝਦਾ ਵੇਖਿਆ। ਸਾਡੀਆਂ ਅੱਖਾਂ ਨੇ ਵੀ ਅੱਜ ਕੌਮ ਦਾ ਉਹ ਸੁਨੇਹਾ ਜੋ ਸਾਹਿਬ ਸੱਚੇ ਪਾਤਸ਼ਾਹ ਸਾਡੇ ਮਾਲਕ ਦੇ ਕੇ ਗਏ ਨੇ, ਦੁਨੀਆ ਦਾ ਇੱਕੋ ਇੱਕ ਮੇਰੇ ਖਿਆਲ ਨਾਲ ਪੰਥ ਹੋਏਗਾ ਜਿਹਦਾ ਮੰਤਵ ਹੀ ਇੱਕੋ ਹੈ, ਜਿਹਦਾ ਮੋਟੋ ਇੱਕੋ ਹੀ ਹੈ, ਜਿਹਦਾ ਉਪਦੇਸ਼ ਇੱਕੋ ਹੀ ਹੈ ਕਿ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦੀਸੈ ਬਾਹਰਾ ਜੀਉ। ਸੋ ਇਸ ਤੋਂ ਵਧੀਆ ਮਾਨਵਤਾ ਨੂੰ ਉਪਦੇਸ਼ ਕੋਈ ਨਹੀਂ ਦਿੱਤਾ ਜਾ ਸਕਦਾ। ਸੋ ਮਾਨਵਤਾ ਦਾ ਭਲਾ ਮੰਗਣ ਵਾਲੇ, ਮਾਨਵਤਾ ਨੂੰ ਪਿਆਰ ਕਰਨ ਵਾਲੇ, ਮਨੁੱਖਤਾ ਨੂੰ ਪਿਆਰ ਕਰਨ ਵਾਲੀ ਕੌਮ ਅੱਜ ਆਪਣੇ ਇੱਕ ਬੁਨਿਆਦੀ ਹੱਕ ਲਈ ਜੂਝ ਰਹੀ ਹੈ, ਆਪਣੇ ਇੱਕ ਬੁਨਿਆਦੀ ਹੱਕ ਲਈ। ਅੱਜ ਇੱਕ ਇਸ ਤਰ੍ਹਾਂ ਦਾ ਸਾਨੂੰ, ਮੈਂ ਕਹਾਂ ਦੁਖਦਾਈ ਨਹੀਂ ਕਹਿ ਸਕਦਾ, ਕਿਉਂਕਿ ਜਿੰਨੀ ਮੈਂ ਭਾਈ ਗੁਰਬਖਸ਼ ਸਿੰਘ ਜੀ ਦੇ ਵਿੱਚ ਇਸ ਵੇਲੇ ਜੋ ਜਜ਼ਬਾ ਦੇਖਿਆ, ਮੈਂ ਮਨ ਤਾਂ ਜ਼ਰੂਰ ਇਹ ਸੋਚ ਕੇ ਆਇਆ ਸੀ ਕਿ ਬੜਾ ਇੱਕ ਦੁਖਦਾਈ ਸਮਾਂ ਹੋਏਗਾ, ਪਰ ਮੈਂ ਇੱਕ ਇਲਾਹੀ ਨੂਰ ਉਹਨਾਂ ਦੇ ਅੰਦਰ ਦੇਖ ਰਿਹਾ, ਇੱਕ ਸਬਰ ਦੇਖ ਰਿਹਾ। ਮੈਂ ਸਹੁੰ ਖਾ ਕੇ ਕਹਿੰਦਾ, ਜਦੋਂ ਆ ਕੇ ਉਹਨਾਂ ਨੇ ਮੈਨੂੰ ਜੱਫੀ ਪਾਈ, ਗਲਵੱਕੜੀ ਪਾਈ ਉਹਨਾਂ ਨੇ ਇੰਨੇ ਪਿਆਰ ਨਾਲ, ਮੈਂ ਸਹੁੰ ਖਾ ਕੇ ਕਹਿੰਦਾ ਕਿ ਮੇਰੇ ਤੋਂ ਜ਼ਿਆਦਾ ਜ਼ੋਰ ਨਾਲ ਉਹਨਾਂ ਨੇ ਗਲਵੱਕੜੀ ਪਾਈ। ਬੰਦਾ 34 ਦਿਨਾਂ ਤੋਂ ਭੁੱਖਣ ਭਾਣਾ ਇੱਕ ਥਾਂ ਤੇ ਬੈਠਾ ਹੋਵੇ, ਇਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕੋਈ ਅਲੌਕਿਕ ਕਿਰਪਾ ਹੀ ਹੋ ਸਕਦੀ ਕਿ ਬੰਦਾ ਇੰਨੇ ਜੋਸ਼ ਨਾਲ, ਇੰਨੇ, ਜਿੱਦਣ ਦੋ ਟਾਈਮ ਰੋਟੀ ਨਾ ਖਾਈਏ, ਘਰ ਆ ਕੇ ਘਰਦਿਆਂ ਨਾਲ ਲੜਨ ਲੱਗ ਪਈਦਾ ਵੀ ਮੇਰਾ ਸਿਰ ਦੁਖਦਾ, ਮੇਰੇ ਨਾਲ ਗੱਲ ਨਾ ਕਰੋ, ਮੇਰੇ 'ਚ ਤਾਕਤ ਨਹੀਂ, ਮੇਰੇ 'ਚ ਜਾਨ ਨਹੀਂ ਰਹੀ। ਨਿਆਣਿਆਂ ਨੂੰ ਛੰਡ ਛੰਡ ਕੇ ਲੋਕ ਪਰਾਂ ਸੁੱਟਦੇ ਨੇ। ਪਰ ਇਹ ਕੋਈ ਅਲੌਕਿਕ ਕਿਰਪਾ ਉਸ ਮਾਲਕ ਸੱਚੇ ਪਾਤਸ਼ਾਹ ਦੀ ਕਿ ਅੱਜ ਉਹ ਜਜ਼ਬਾ, ਉਹ ਜੋਸ਼ ਜੋ ਦੇਖਣ ਨੂੰ ਮਿਲ ਰਿਹਾ। ਔਰ ਮੰਗ ਕੀ ਹੈ ਭਾਈ ਸਾਹਿਬ ਦੀ? ਇਹਨਾਂ ਦਾ ਸ਼ਾਇਦ ਮੈਨੂੰ ਨਹੀਂ ਲੱਗਦਾ ਕੋਈ ਆਪਣਾ ਵੀ ਉੱਥੇ ਬੈਠਾ ਹੋਏਗਾ, ਕੋਈ ਆਪਣਾ ਘਰ ਦਾ ਜੀ ਨਹੀਂ ਬੈਠਾ ਹੋਏਗਾ, ਪਰ ਜੋ ਜੋ ਵੀ ਬੈਠੇ ਨੇ, ਉਹ ਕਿਸੇ ਘਰ ਦੇ ਜੀ ਨੇ, ਉਹ ਕਿਸੇ ਪਰਿਵਾਰ ਦੇ ਬੱਚੇ ਨੇ, ਕਿਸੇ ਪਰਿਵਾਰ ਦੇ ਬਜ਼ੁਰਗ ਨੇ। ਕਿਸੇ ਮਾਂ ਦੀਆਂ ਅੱਖਾਂ ਅੱਜ ਵੀ ਰਸਤੇ 'ਚ ਲੱਗੀਆਂ ਨੇ ਕਿ ਕਿੱਦਣ ਮੇਰੇ ਪੁੱਤਰ ਨੇ ਰਿਹਾਅ ਹੋ ਕੇ ਆਉਣਾ ਹੈ।
ਉਹਨਾਂ 'ਚ ਬਹੁਤੇ ਅੱਜ ਸ਼ਾਇਦ ਸਮਾਜ ਦੇ ਵਿੱਚ, ਸਮਾਜ ਦੇ ਨਾਲ ਚੱਲਣ ਜੋਗੇ ਵੀ ਨਹੀਂ ਛੱਡੇ ਹੋਣੇ ਵਕਤ ਦੀਆਂ ਇਹਨਾਂ ਮਾਰਾਂ ਨੇ, ਇਹਨਾਂ ਸਜ਼ਾਵਾਂ ਨੇ। ਪਰ ਹੱਕ ਤਾਂ ਪਰਿਵਾਰਾਂ ਦਾ ਬਣਦਾ ਨਾ ਜੀ ਕਿ ਉਹਨਾਂ ਨੂੰ ਦੇਖ ਲੈਣ, ਉਹਨਾਂ ਦੇ ਨਾਲ ਜੀ ਲੈਣ, ਉਹਨਾਂ ਦੇ ਜਿੰਨੇ ਸਾਹ ਪਰਮਾਤਮਾ ਨੇ ਅਜੇ ਹੋਰ ਦਿੱਤੇ ਨੇ, ਉਹ ਆਪਣੇ ਜੀਆਂ 'ਚ ਬਹਿ ਕੇ ਉਹ ਸੁੱਖ ਦੇ ਸਾਹ ਲੈ ਸਕਣ। ਸੋ ਜੇ ਕੋਈ ਗੈਰ ਵਾਜਿਬ ਮੰਗ ਹੈ ਤਾਂ ਫੇਰ ਤਾਂ ਮਨੁੱਖਤਾ ਦੀ ਗੱਲ ਕਰਨ ਵਾਲਾ ਹਰ ਬੰਦਾ ਸਜ਼ਾ ਦਾ ਹੱਕਦਾਰ ਹੈ। ਫਿਰ ਤਾਂ ਹਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਜੋ ਜੈਨੂਇਨ ਗੱਲ ਕਰਦਾ, ਜੋ ਸੱਚਾਈ ਦੀ ਗੱਲ ਕਰਦਾ। ਤੇ ਜੇ ਮੰਗਾਂ ਜਾਇਜ਼ ਨੇ, ਇਹਦੇ 'ਚ ਕੁਝ ਗਲਤ ਨਹੀਂ ਹੈ, ਤੇ ਫਿਰ ਮੈਂ ਵੀ ਚਾਹਾਂਗਾ ਕਿ ਆਪਾਂ ਸਾਰੇ ਜੁੜ ਕੇ, ਇੱਕ ਮੁੱਠ ਹੋ ਕੇ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ ਦਾ ਸਾਥ ਦਈਏ ਔਰ ਰੋਜ਼ ਸਵੇਰੇ ਉੱਠ ਕੇ ਦੁਆ ਕਰੀਏ, ਅਰਦਾਸ ਕਰੀਏ ਕਿ ਪ੍ਰਮਾਤਮਾ ਉਹਨਾਂ ਨੂੰ ਬਹੁਤ ਲੰਮੀ ਉਮਰ ਬਖਸ਼ੇ ਔਰ ਜਿਹੜੀ ਚੀਜ਼ ਅਸੀਂ ਕਦੇ ਸੋਚਣਾ ਵੀ ਨਹੀਂ ਚਾਹੁੰਦੇ, ਉਹੋ ਜਿਹਾ ਵਕਤ ਨਾ ਆਵੇ। ਕਿਉਂਕਿ ਸਾਡੇ ਤੇ ਇਹ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਸ਼ਾਇਦ ਅਸੀਂ ਸਿਰਫ ਗਰਮ ਖਿਆਲੀ ਹਾਂ ਜਾਂ ਸਾਨੂੰ ਆਪਣੀ ਗੱਲ ਕਹਿਣ ਦਾ ਇੱਕੋ ਹੀ ਤਰੀਕਾ ਹੁੰਦਾ ਹੈ। ਪਰ ਭਾਈ ਸਾਹਿਬ ਨੇ ਨਿਮਰਤਾ ਦਾ ਜੋ ਸਬੂਤ ਦਿੱਤਾ ਹੈ, ਇਹ ਵੀ ਇਤਿਹਾਸ ਗਵਾਹ ਰਹੇਗਾ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਨਾ ਜਾਣਦੇ ਹਾਂ। ਅਸੀਂ ਅਖਲਾਕ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀ ਗੱਲ ਬੇਨਤੀ ਦੇ ਢੰਗ 'ਚ ਵੀ ਕਹਿਣਾ ਜਾਣਦੇ ਹਾਂ। ਤੋ ਸਾਨੂੰ ਮਾਲਕ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਹਾਲਾਂਕਿ ਇਹ ਚੀਜ਼ ਬਹੁਤ ਚੰਗੀ ਤਰ੍ਹਾਂ ਸਿਖਾ ਕੇ ਗਏ ਨੇ ਕਿ ਚੂੰ ਖਾਰ ਅਜ਼ ਹਮਾ ਹੀਲਤ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਪਰ ਮੈਂ ਕਹਿੰਦਾ ਜੀ, ਇਹ ਵੀ ਇੱਕ ਸ਼ਮਸ਼ੀਰ ਹੈ ਜਿਹੜੀ ਇਹਨਾਂ ਨੇ ਇਸ ਵੇਲੇ ਹੱਥ 'ਚ ਫੜੀ ਹੋਈ ਹੈ। ਇੱਕ ਜ਼ੁਲਮ ਕਰਨ ਵਾਲੀ ਸ਼ਮਸ਼ੀਰ ਵੀ ਹੁੰਦੀ ਹੈ ਤੇ ਜ਼ੁਲਮ ਰੋਕਣ ਵਾਲੀ ਸ਼ਮਸ਼ੀਰ ਵੀ ਹੁੰਦੀ ਹੈ। ਸ਼ਮਸ਼ੀਰ ਦਾ ਵਾਰ ਸ਼ਮਸ਼ੀਰ ਨਾਲ ਹੀ ਝੱਲਿਆ ਜਾਂਦਾ ਹੈ। ਸੋ ਸ਼ਮਸ਼ੀਰ ਦੇ ਵਾਰ ਨੂੰ ਉਸ ਸ਼ਮਸ਼ੀਰ ਦੇ ਨਾਲ ਝੱਲ ਰਹੇ ਨੇ ਇਸ ਵੇਲੇ ਭਾਈ ਸਾਹਿਬ। ਔਰ ਇਸ ਵੇਲੇ ਇਸ ਮਕਾਮ ਤੇ ਜਾ ਕੇ ਸਾਰਾ ਕੁਝ ਖਤਮ ਹੋ ਜਾਂਦਾ, ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ ਨੇ ਕਿ ਕੌਣ ਕਲਾਕਾਰ ਹੈ, ਕੌਣ ਖਿਡਾਰੀ ਹੈ, ਕੌਣ ਸਮਾਜਿਕ ਆਗੂ ਹੈ, ਕੌਣ ਨੇਤਾ ਹੈ। ਇਹ ਜਦੋਂ ਇੱਕ ਮਨੁੱਖਤਾ ਦੀ ਗੱਲ ਆਉਂਦੀ ਹੈ, ਜਿੱਥੇ ਸਾਰਾ ਵਰਲਡ ਵੀ ਕਈ ਵਾਰੀ ਇਕੱਠਾ ਹੋ ਜਾਂਦਾ ਹੈ, ਸੋ ਉੱਥੇ ਸਾਨੂੰ ਤਾਂ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਸੋ ਮੈਂ ਇਹ ਚਾਹਾਂਗਾ ਜੀ ਕਿ ਭਾਈ ਸਾਹਿਬ ਦੀਆਂ ਇਹਨਾਂ ਵਾਜਿਬ ਮੰਗਾਂ ਨੂੰ, ਜੋ ਸਿਰਫ ਮਾਸੂਮ ਲੋਕਾਂ ਨੂੰ ਉਹਨਾਂ ਦੀ ਘਰ ਵਾਪਸੀ ਚਾਹੁੰਦੇ ਨੇ, ਉਹਦੇ ਦੀ ਆਪਾਂ ਪ੍ਰੋੜਤਾ ਕਰੀਏ, ਸਰਕਾਰਾਂ ਇਸ ਗੱਲ ਤੇ ਧਿਆਨ ਦੇਣ ਔਰ ਬਾਬਾ ਜੀ ਬਹੁਤ ਜਲਦੀ ਸਿਹਤਯਾਬ ਹੋ ਕੇ ਆਪਣੇ ਅਲੱਗ ਤਰੀਕੇ ਨਾਲ ਫੇਰ ਕੌਮ ਦੀ ਸੇਵਾ ਕਰਨ ਲਈ, ਫੇਰ ਸੇਵਾ ਕਰਨ ਲਈ ਤਗੜੇ ਹੋਣ। ਇਹਨਾਂ ਦੀਆਂ ਹੋਰ ਸੇਵਾਵਾਂ ਅਜੇ ਲਈਆਂ ਜਾਣੀਆਂ ਬਾਕੀ ਨੇ, ਹੋਰ ਸੇਵਾ ਹੋਰ ਰੂਪ ਵਿੱਚ ਵੀ ਇਹ ਕਰ ਸਕਦੇ ਨੇ। ਸੋ ਮੈਂ ਜਿਹੜਾ ਸਾਡਾ ਮੀਡੀਅਮ ਹੈ, ਜਿੱਦਾਂ ਭਾਜੀ ਨੇ, ਸਰਤਾਜ ਜੀ ਨੇ, ਮੇਰੇ ਵੀਰ ਵੱਡੇ, ਜਿੱਦਾਂ ਇਹਨਾਂ ਨੇ ਕਿਹਾ ਕਿ ਵਾਕਈ ਸਾਡੀ ਕੋਈ ਔਕਾਤ ਨਹੀਂ ਹੈ ਕਿ ਅਸੀਂ ਇਸ ਮੰਚ ਦੇ ਉੱਤੇ ਬੋਲੀਏ, ਕਿਉਂਕਿ ਸਾਨੂੰ ਜਿੱਥੇ ਮਹਾਰਾਜ ਨੇ ਡਿਊਟੀ ਲਾਈ, ਅਸੀਂ ਉਹ ਕੰਮ ਹੀ ਸਾਨੂੰ ਆਉਂਦਾ ਸੀ, ਉਹੀ ਕਰ ਰਹੇ ਹਾਂ। ਉਸ ਤੋਂ ਇਲਾਵਾ ਮੈਨੂੰ ਕੁਝ ਆਉਂਦਾ ਨਹੀਂ, ਇਸ ਕਰਕੇ ਕੁਦਰਤ ਨੇ ਮੇਰੇ ਤੋਂ ਉਹੀ ਕਰਵਾਉਣਾ ਸੀ। ਔਰ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਮਾਲਕ ਨੇ ਮੇਰੀ ਡਿਊਟੀ ਵੀ ਉੱਥੇ ਲਾਈ ਹੈ। ਕਹਿੰਦੇ, ਹੱਸੰਦਿਆਂ, ਖੇਲੰਦਿਆਂ, ਖਾਵੰਦਿਆਂ, ਪਹਿਨੰਦਿਆਂ ਵਿੱਚੇ ਹੋਵੇ ਮੁਕਤੀ। ਤਾਂ ਹੱਸੰਦਿਆਂ ਨੂੰ ਵੀ ਉਹਨਾਂ ਨੇ ਇੱਕ ਮੁਕਤੀ ਦਾ ਮਾਰਗ ਦੱਸਿਆ ਮਾਲਕ ਨੇ। ਮੇਰੀ ਡਿਊਟੀ ਉੱਥੇ ਲੱਗੀ, ਖੁਦ ਵੀ ਖੁਸ਼ ਰਵਾਂ, ਹੱਸਾਂ, ਬਾਕੀਆਂ ਨੂੰ ਵੀ ਹਸਾਵਾਂ। ਪਰ ਮੈਂ ਉਸ ਮੁੱਦੇ ਦੇ ਨਾਲ ਨਾਲ ਇਹ ਵੀ ਗੱਲ ਕਰਦਾ ਹੁੰਦਾ ਛੋਟੀ ਜਿਹੀ ਕਿ ਜਿਹੜਾ ਸਾਡਾ ਫਿਲਮੀ ਮੀਡੀਅਮ ਹੈ, ਇਸ ਤੋਂ ਅਗਲਾ ਆਪਾਂ ਉਪਰਾਲਾ ਉਹ ਵੀ ਕਰਾਂਗੇ ਕਦੀ। ਮੇਰੀ ਇੱਕ ਵੀਡੀਓ ਤੁਸੀਂ YouTube ਤੇ ਦੇਖੀ ਹੋਣੀ ਹੈ, WhatsApp ਤੇ ਰੋਜ਼ ਆਉਂਦੀ ਹੈ। ਮੈਂ ਉਹਦੇ 'ਚ ਦੱਸਦਾ ਹੁੰਦਾ ਕਿ ਇਹ ਜਿਹੜਾ ਮੀਡੀਅਮ ਹੈ, ਜੇ ਇਹਦਾ ਸਦਉਪਯੋਗ ਹੋਵੇ, ਟੀਵੀ ਔਰ ਸਿਨੇਮਾ, ਇਹਦਾ ਸਦਉਪਯੋਗ ਹੋਵੇ ਤੇ ਬੱਚਿਆਂ ਨੂੰ ਦੱਸਿਆ ਜਾ ਸਕਦਾ ਹੈ ਕਿ ਬਾਬਾ ਬਘੇਲ ਸਿੰਘ ਕੌਣ ਸੀ, ਜਿਨ੍ਹਾਂ ਨੇ ਲਾਲ ਕਿਲੇ ਦੇ ਉੱਤੇ ਜਾ ਕੇ ਵੀ ਕੇਸਰੀ ਝੰਡਾ ਲਹਿਰਾਇਆ ਸੀ। ਬੱਚਿਆਂ ਨੂੰ ਨਹੀਂ ਪਤਾ ਅੱਜ।
ਸਤਿ ਸ੍ਰੀ ਅਕਾਲ।
ਬਾਬਾ ਨੂੰ ਅਸੀਂ ਦੱਸ ਸਕਦੇ ਹਾਂ ਕਿ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਕੌਣ ਸੀਗੇ। ਬੱਚਿਆਂ ਨੂੰ ਅਸੀਂ ਦੱਸ ਸਕਦੇ ਹਾਂ ਕਿ ਭਾਈ ਬੋਤਾ ਸਿੰਘ, ਗਰਜਾ ਸਿੰਘ ਕੌਣ ਸੀਗੇ। ਬੱਚਿਆਂ ਨੂੰ ਅਸੀਂ ਦੱਸ ਸਕਦੇ ਹਾਂ ਬਾਬਾ ਬਲਾਕਾ ਸਿੰਘ ਕਿਹੜੀ ਉਮਰ 'ਚ ਕਿੱਥੋਂ ਤੁਰ ਕੇ ਸਾਊਥ 'ਚ ਜਾ ਕੇ ਕਿੱਦਾਂ ਸੁਨੇਹਾ ਪਹੁੰਚਾ ਕੇ ਆਏ ਸੀ ਮੱਸੇ ਰੰਗੜ ਦੀ ਕਰਤੂਤ ਦਾ। ਇਹ ਸਾਰੇ ਐਪੀਸੋਡ ਬਣ ਸਕਦੇ ਨੇ। ਅਸੀਂ ਦੱਸ ਸਕਦੇ ਹਾਂ ਭਾਈ ਜੈਤਾ ਜੀ, ਜਿਨ੍ਹਾਂ ਦਾ ਬਾਅਦ ਚ ਨਾਮ ਭਾਈ ਜੀਵਨ ਸਿੰਘ ਜੀ ਬਖਸ਼ਿਸ਼ ਕੀਤੀ ਮਾਲਕ ਨੇ, ਉਹਨਾਂ ਨੂੰ ਨਾਮ ਦਿੱਤਾ ਭਾਈ ਜੀਵਨ ਸਿੰਘ ਦਾ। ਭਾਈ ਜੈਤਾ ਜੀ ਕਿੱਦਾਂ Delhi ਤੋਂ ਮਹਾਰਾਜ ਦਾ ਸੀਸ, ਸਭ ਤੋਂ ਪਹਿਲਾਂ ਤਾਂ ਇਹ ਦੇਖਣ ਵਾਲੀ ਗੱਲ ਹੈ ਕਿ ਉਹ ਮਹਾਰਾਜ ਦੀ ਪਵਿੱਤਰ ਦੇਹ, ਪਵਿੱਤਰ ਸੀਸ ਕਿਵੇਂ ਵਟਾਇਆ ਗਿਆ, ਉਹਦੀ ਥਾਂ ਤੇ ਕਿਹੜਾ ਸਰੀਰ ਰੱਖਿਆ। ਉਹਨਾਂ ਨੇ ਆਪਣੇ ਪਿਤਾ ਦਾ ਸਰੀਰ ਰੱਖਿਆ ਉਹਦੀ ਥਾਂ ਤੇ। ਭਾਈ ਜੈਤਾ ਜੀ ਨੇ ਦੋ ਪੁੱਤਰ ਜਦੋਂ ਸਰੀਰ ਨੂੰ, ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੀਰ ਨੂੰ ਲੈਣ ਗਏ ਸੀ, ਉਦੋਂ ਤੱਕ ਉਹਨਾਂ ਨੂੰ ਇਹ ਨਹੀਂ ਸੀ ਸਮਝ ਆ ਰਹੀ ਕਿ ਜਦੋਂ ਇਹ ਚੁੱਕਾਂਗੇ, ਇਹਦੀ ਥਾਂ ਤੇ ਰੱਖਣਾ ਕੀ ਹੈ। ਉਦੋਂ ਭਾਈ ਜੈਤਾ ਜੀ ਦੇ ਪਿਤਾ ਜੀ ਨੇ ਉਸ ਵੇਲੇ ਆਪਣੇ ਹੱਥੀਂ ਆਪਣੀ ਗਰਦਨ ਵੱਢ ਕੇ, ਅੱਧੀ ਗਰਦਨ ਵੱਢ ਲਈ, ਅੱਧੀ ਫਿਰ ਭਾਈ ਜੈਤਾ ਜੀ ਨੂੰ ਆਪ ਵੱਢਣੀ ਪਈ ਸੀ। ਆਪਣੇ ਪਿਓ ਦਾ ਸੀਸ ਧੜ ਨਾਲੋਂ ਅਲੱਗ ਆਪ ਕਰਨਾ ਪਿਆ ਸੀ ਉਸ ਧੜ ਤੇ ਸੀਸ ਨੂੰ ਬਦਲਣ ਵਾਸਤੇ। ਕਿਵੇਂ ਉਹ ਆਪਣੇ ਪਿਤਾ ਨੂੰ ਉੱਥੇ ਛੱਡ ਕੇ ਗੁਰੂ ਮਹਾਰਾਜ ਦਾ ਸੀਸ ਲੈ ਕੇ ਕਿਵੇਂ ਬਾਗਪਤ ਦੇ ਰਸਤੇ ਤੋਂ ਹੁੰਦੇ ਹੋਏ, ਆਹ ਸਾਰਾ ਰਸਤਾ ਉਹਨਾਂ ਦਾ ਸੀ, ਇੱਥੋਂ ਲੰਘ ਕੇ ਕਿੱਦਾਂ ਉਹ ਕੀਰਤਪੁਰ ਸਾਹਿਬ ਪਹੁੰਚੇ ਸੀਗੇ। ਇਹ ਚੀਜ਼ਾਂ ਅਗਰ ਬੱਚਿਆਂ ਨੂੰ ਅਸੀਂ ਅੱਜ ਨਹੀਂ ਸਮਝਾਵਾਂਗੇ, ਨਹੀਂ ਦਿਖਾਵਾਂਗੇ, ਬੱਚਿਆਂ ਲਈ ਤੇ ਫਿਰ ਸ਼ਕਤੀਮਾਨ ਹੀ ਹੀਰੋ ਰਹਿਣਾ। ਉਹਨਾਂ ਨਹੀਂ ਪਤਾ ਕੋਈ ਹੋਰ ਵੀ, ਉਹਨਾਂ ਲਈ ਬੈਟਮੈਨ ਹੀ ਹੀਰੋ ਹੈ। ਤੇ ਬੱਚਿਆਂ ਨੂੰ ਨਹੀਂ ਪਤਾ ਸਾਡੀ ਕੌਮ ਦੇ ਵਿੱਚ ਕਿੱਦਾਂ ਕਿੱਦਾਂ ਦੇ ਨਾਇਕ ਹੋਏ ਨੇ, ਕਿਹੜੇ ਕਿਹੜੇ ਹੀਰੋ ਹੋਏ ਨੇ। ਮੈਂ ਅੱਗੇ ਵੀ ਦੱਸਦਾ ਹੁੰਦਾ ਕਿ ਰਾਣੀ ਜਿੰਦਾਂ, ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਸਾਰੇ ਐਸੇ ਅਧਿਆਏ ਨੇ ਜਿਹੜੇ ਬੱਚਿਆਂ ਨੂੰ ਦੱਸਣ ਵਾਲੇ ਨੇ। ਬਹੁਤ ਸਾਰੀਆਂ ਚੀਜ਼ਾਂ ਜੇ ਸਾਡੀਆਂ ਐਸੀਆਂ ਨੇ ਜਿਹੜੀਆਂ ਸਾਹਮਣੇ ਨਹੀਂ ਆਈਆਂ। ਭਾਈ ਬਾਬਾ ਹਰੀ ਸਿੰਘ ਨਲੂਆ ਜੀ, ਬਾਬਾ ਬੰਦਾ ਸਿੰਘ ਬਹਾਦਰ, ਜਿਹੜੇ ਕਿ ਮੇਰੇ ਖਿਆਲ ਨਾਲ ਉਸ ਤੋਂ ਵੱਡਾ ਜਨਰਲ ਸਾਡੀ ਕੌਮ 'ਚ ਕੋਈ ਨਹੀਂ ਹੋਇਆ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਥੋੜ੍ਹੀ ਦੇਰ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਗੱਲਬਾਤ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਕਿੱਥੇ ਫਕੀਰ ਸਨ, ਫਕੀਰ ਤੋਂ ਸ਼ਮਸ਼ੀਰ ਚੁੱਕ ਲਈ ਉਹਨਾਂ ਨੇ। ਫਕੀਰੀ ਤੋਂ ਉਹ ਸ਼ਮਸ਼ੀਰ ਵਾਲੀ ਤਾਕਤ ਉਹਨਾਂ ਦੇ ਅੰਦਰ ਆਈ ਔਰ ਉਹਨਾਂ ਨੇ ਕੌਮ ਦਾ ਕਿਸ ਢੰਗ ਦੇ ਨਾਲ ਕੌਮ ਦੇ ਹੋਏ ਨੁਕਸਾਨ ਦਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਕਿਵੇਂ ਬਦਲਾ ਲਿਆ, ਇਹ ਚੀਜ਼ਾਂ ਇਸ ਮੀਡੀਅਮ ਨਾਲ ਦੱਸੀਆਂ ਜਾ ਸਕਦੀਆਂ ਨੇ। ਹਰੀ ਸਿੰਘ ਨਲੂਆ ਜੀ ਇੱਕੋ ਇੱਕ ਐਸੇ ਜਨਰਲ ਹੋਏ ਨੇ ਇਸ ਧਰਤੀ ਦੇ ਉੱਤੇ ਜਿਨ੍ਹਾਂ ਨੇ ਅਫਗਾਨਿਸਤਾਨ ਜਿੱਤਿਆ। ਨਾ ਤਾਂ ਅਫਗਾਨ 'ਚ ਅਜੇ ਤੱਕ ਅੰਗਰੇਜ਼ ਪਹੁੰਚੇ ਸੀ। ਧਰਤੀ ਤੇ ਇੱਕੋ ਕੋਨਾ, ਇੱਕੋ ਥਾਂ ਹੈ ਜਿੱਥੇ ਅੰਗਰੇਜ਼ਾਂ ਨੇ ਰਾਜ ਨਹੀਂ ਕੀਤਾ, ਅੰਗਰੇਜ਼ਾਂ ਨੇ ਹਕੂਮਤ ਨਹੀਂ ਕੀਤੀ, ਉਹ ਸੀ ਅਫਗਾਨਿਸਤਾਨ। ਔਰ ਜਿੱਥੇ ਸਿਕੰਦਰ ਵੀ ਨਹੀਂ ਸੀ ਪਹੁੰਚਿਆ, ਉੱਥੇ ਅਮਰੀਕਾ ਦਾ ਜ਼ੋਰ ਨਹੀਂ ਚੱਲਦਾ ਪਿਆ ਜੇ। ਅਫਗਾਨਿਸਤਾਨ ਇੱਕੋ ਵਾਰੀ ਫਤਿਹ ਹੋਇਆ ਜਦੋਂ ਬਾਬਾ ਹਰੀ ਸਿੰਘ ਨਲੂਆ ਹੋਣਾਂ ਨੇ ਫਤਿਹ ਕੀਤਾ ਸੀ। ਸੋ ਇਹ ਚੀਜ਼ਾਂ ਨੇ, ਇਹ ਥੱਲੇ ਹੀ ਰਹਿ ਜਾਣਗੀਆਂ। ਇਤਿਹਾਸ ਸਾਡਾ ਹੋਰ 10, 15, 20, 25, 26 ਸਾਲਾਂ ਨੂੰ, 50 ਸਾਲਾਂ ਨੂੰ ਬਿਲਕੁਲ ਹੋਰ ਵੀ ਢੱਕਿਆ ਜਾਏਗਾ। ਸੋ ਇਸ ਮੀਡੀਅਮ ਦਾ ਸਹੀ ਉਪਯੋਗ ਕਰਕੇ ਬੱਚਿਆਂ ਤੱਕ ਇਹ ਚੀਜ਼ਾਂ ਜ਼ਰੂਰ ਪਹੁੰਚਾਈਆਂ ਜਾਣ। ਤੇ ਕਿਉਂਕਿ ਗੱਲ ਕਿ ਮੈਂ ਆਪਣੇ ਅਦਾਰੇ ਦੀ ਕਰਨ ਲੱਗ ਪਿਆ ਸੀ, ਜਿਹੜੇ ਮੀਡੀਅਮ ਨੂੰ ਮੈਂ ਬਿਲੋਂਗ ਕਰਦਾ, ਜਿਹੜੇ ਮੀਡੀਅਮ ਨੂੰ, ਗੱਲ ਫਿਰ ਉੱਥੇ ਹੀ ਆ ਕੇ ਮੁੱਕਦੀ ਹੈ ਜੀ ਕਿ ਭਾਈ ਗੁਰਬਖਸ਼ ਸਿੰਘ ਜੀ ਨੇ ਅੱਜ ਇਨਸਾਨੀਅਤ ਦੇ ਨਾਂ ਤੇ, ਮਨੁੱਖਤਾ ਦੇ ਨਾਂ ਤੇ ਇੱਕ ਨਵਾਂ ਜੋਸ਼ ਭਰਿਆ। ਉਹਨਾਂ ਦਾ ਜਿਹੜਾ ਇੱਕ ਇੱਕ ਦਿਨ ਹੈ, ਉਹ ਕੌਮ ਕਦੇ ਨਹੀਂ ਭੁਲਾਏਗੀ। ਉਹਨਾਂ ਦੇ ਇਸ ਤਰੱਦਦ ਦਾ ਤੇ ਇਸ ਤਸ਼ੱਦਦ ਦਾ ਇੱਕ ਇੱਕ ਦਿਨ ਯਾਦ ਰੱਖਿਆ ਜਾਏਗਾ। ਇਕੱਲੇ ਸਿੱਖ ਕੌਮ ਵੱਲੋਂ ਨਹੀਂ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਹਰ ਬੰਦੇ ਵੱਲੋਂ ਯਾਦ ਰੱਖਿਆ ਜਾਏਗਾ, ਕਿਉਂਕਿ ਇਨਸਾਨੀ ਹਕੂਕ ਦੀ ਗੱਲ ਹੈ, ਇਨਸਾਨੀ ਹੱਕ ਦੀ ਗੱਲ ਹੈ, ਇਨਸਾਨੀਅਤ ਦੀ ਗੱਲ ਹੈ, ਇਨਸਾਨੀਅਤ ਦੇ ਜਜ਼ਬੇ ਦੀ ਗੱਲ ਹੈ। ਸੋ ਮੈਂ Guru ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਹਮੇਸ਼ਾ ਭਾਈ ਗੁਰਬਖਸ਼ ਸਿੰਘ ਜੀ ਨੂੰ ਚੜ੍ਹਦੀ ਕਲਾ 'ਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ ਉਹਨਾਂ ਨੂੰ। ਔਰ ਮੈਂ ਭਾਈ ਗੁਰਬਖਸ਼ ਸਿੰਘ ਜੀ ਨੂੰ ਇੱਕ ਵਾਰੀ ਫੇਰ ਸਜਦਾ ਕਰਦਾ ਹੋਇਆ, ਉਹਨਾਂ ਨੂੰ ਪ੍ਰਣਾਮ ਕਰਦਾ ਹੋਇਆ ਕਹਾਂਗਾ ਕਿ ਚੜ੍ਹਦੀ ਕਲਾ 'ਚ ਰਹੋ ਬਾਬਾ ਜੀ। ਤੁਹਾਡੇ ਵਰਗੇ ਸੁਹਿਰਦ ਲੋਕਾਂ ਦੀ ਕੌਮ ਨੂੰ ਹਮੇਸ਼ਾ ਲੋੜ ਸੀ, ਲੋੜ ਹੈ ਤੇ ਲੋੜ ਰਹੇਗੀ। ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕੀ ਫਤਿਹ।